ਬੜੇ ਲੋਕੇ ਸ਼ੌਂਕ ਨਾਲ ਇੱਥੇ ਆ ਕੇ ਖਾਂਦੇ ਨੇ ਬੜ ਦੂਰੋਂ ਆਉਂਦੇ ਨੇ ਇਹ ਤੁਹਾਡੇ 20 ਸਾਲ ਦੇ ਆ ਰਹੇ ਕੋ 40 ਸਾਲ ਆ ਰਹੇ ਆ ਸਾਨੂੰ ਪੁੱਛਦੇ ਆ ਕੇ ਤੁਹਾਡੀ ਦੁਕਾਨ ਕਿੰਨੀ ਪੁਰਾਣੀ ਹੈ ਅਸੀਂ ਕਹਿੰਦੇ 60 ਸਾਲ ਹੋ ਗਏ ਬੈਠੇ ਹਾਂ ਕਈ ਤੁਹਾਡੇ ਕੋ ਪੰਜ ਪਾਈ ਦਾ ਸਮੋਸਾ ਖਾਂਦੇ 10 ਪਏ ਖਾਂਦੇ ਸੀਗੇ ਜੋ ਮੀਮ ਆਇਆ ਬਾਰਿਸ਼ ਆ ਜਾਵੇ ਫੇ ਕਾ ਕਰਦੇ ਜਿਹੜਾ ਪਹਿਲੇ ਮੈਨੂੰ ਪਹਿਲੇ ਮੈਨੂੰ ਨਹੀਂ ਰੱਸ਼ ਬੱਜੰਦਰ ਪਿਆਰ ਆਲੂ ਦੇ ਪਕੌੜੇ ਗੋਭੀ ਦੇ ਪਕੌੜੇ ਪਰੀ ਪਕੌੜਾ ਸਮੋਸਾ ਬ੍ਰੈਡ ਪਕੌੜਾ ਹਾਟ ਡੌਗ ਪਾਲਕ ਪਿਆਜ ਚਿਪਸ ਨਾ ਹਰੀ ਮਚੇ ਬਣਦੀ ਹੈ ਬੈਂਗਣ ਬਣਦੇ ਨੇ ਤੇ ਸਾਡੇ ਨਾਲ ਅਹੂਜਨ ਸਿੰਘ ਜੀ ਮੌਜੂਦ ਨੇ ਜੋ ਕਿ ਪਿਛਲੇ 60 ਸਾਲ ਤੋਂ ਇੱਥੇ ਜਿਹੜੇ ਪਕੌੜੇ ਬਣਾ ਰਹੇ ਹੈ ਤੇ ਇਹਨਾਂ ਦੇ ਜਿਹੜੇ ਪਕੌੜੇ ਆ ਬੜੀ ਜਿਆਦਾ ਫੇਮਸ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਤੇ ਪੁੱਛਦੇ ਆ ਕਿ ਕਿੰਨੇ ਪ੍ਰਕਾਰ ਦੇ ਪਕੌੜੇ ਬਣਾਉਂਦੇ ਆ ਸਾਡੇ ਦਾ ਸਰ ਆਲੂ ਦੇ ਪਕੌੜੇ ਗੋਭੀ ਦੇ ਪਕੌੜੇ ਪ੍ਰੀ ਪਕੌੜਾ ਸਮੋਸਾ ਬ੍ਰੈਡ ਪਕੌੜਾ ਹਾਟ ਡੌਗ ਪਾਲਕ ਪਿਆਜ ਚਿਪਸ ਨਾ ਹਰੀ ਮਚੇ ਬਣਦੀ ਹੈ ਬੈਂਗਣ ਬਣਦੇ ਨੇ ਬੜੇ ਲੋਕੀ ਸ਼ੌਂਕ ਨਾਲ ਇੱਥੇ ਆ ਕੇ ਖਾਂਦੇ ਨੇ ਬੜ ਦੂਰੋਂ ਆਉਂਦੇ ਨੇ ਵੀ ਤੁਹਾਡੇ ਕੋ 30 ਸਾਲ ਦੇ ਆ ਰਹੇ ਕੋ 40 ਸਾਲ ਆ ਰਹੇ ਆ। ਸਾਨੂੰ ਪੁੱਛਦੇ ਆਗੇ ਤੁਹਾਡੀ ਦੁਕਾਨ ਕਿੰਨੀ ਪੁਰਾਣੀ ਐ? ਅਸੀਂ ਕਹਿੰਦੇ 60 ਸਾਲ ਹੋ ਗਏ ਬੈਠੇ ਨੂੰ। ਕਈ ਤੁਹਾਡੇ ਪੰਜ ਪਾਈ ਦਾ ਸਮੋਸਾ ਖਾਂਦੇ 10 ਪਾਈ ਖਾਂਦੇ ਸੀ ਕਿ ਪੰਜ ਸਾਲਾਂ ਮਹਿੰਗਾਈ ਵਤੀਆਂ ਦੀ ਰੇਟ ਵਤੀ ਜਾਂਦਾ ਉਸ ਹਿਸਾਬ ਨਾਲ। ਜੀ ਤੇ ਤੁਸੀਂ ਅੱਜ ਕਿਹੜੇ ਪਕੌੜੇ ਸਾਨੂੰ ਬਣਾ ਕੇ ਦਿਓ? ਅੱਜ ਪਕੌੜੇ ਬਣਾ ਕੇ ਤੁਹਾਨੂੰ ਦਿਖਾ ਰਹੇ ਆ। ਜਿਹੜੇ ਲੋਕੀ ਜ਼ਿਆਦਾ ਖਾਂਦੇ ਪਾਲਕ ਪਿਆਜ਼ ਦੇ ਪਕੌੜੇ। ਪਾਲਕ ਪਿਆਜ਼ ਪਕੌੜੀ ਦੀ ਗੱਲ ਹੋ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਤਿਆਰ ਕੀਤੇ ਜਿਹੜੇ ਕਸਟਮਰ ਦੀ ਡਿਮਾਂਡ ਤੇ ਐਟ ਅ ਟਾਈਮ ਉਹਨਾਂ ਨੂੰ ਗਰਮ ਗਰਮ ਜਿਹੜੇ ਖਵਾਈ ਜਾਣ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੰਨਾ ਐਕਸਪੀਰੀਅੰਸ ਆ ਕਿ ਮਿੰਟ ਦੇ ਵਿੱਚ ਇਹਨਾਂ ਨੇ ਪਕੌੜੇ ਬਣਾਤੇ ਸਰ ਜਿਵੇਂ ਕਿ ਤੁਸੀਂ ਇੰਨੀ ਜਲਦੀ ਜਲਦੀ ਪਾ ਰਹੇ ਹੋ ਡਰ ਨਹੀਂ ਲੱਗਦਾ ਕਿ ਹੱਥ ਜਿਹੜਾ ਹੈ ਤੇਲ ਵਿੱਚ ਚਲ ਜਾਊਗਾ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਸੁਰਤੋਂ ਪਕੌੜੇ ਕੰਮ ਕਰਦੇ ਆ 60 ਸਾਲ ਹੋ ਕੋਈ ਡਰ ਨਹੀਂ ਹੈਗਾ 60 ਸਾਲ ਨੀ ਹੈ ਤੁਹਾਡੀ ਮੇਰੀ ਅਗੇ 55 ਸਾਲ ਦੇ ਪਹਿਰੇ ਪਾਪਾ ਜੀ ਸੀਗੇ ਫੇ ਭਾਈ ਸਾਹਿਬ ਆ ਗਏ ਫਿਰ ਮੈਂ ਆ ਗਿਆ ਜੀ ਮਤਲਬ ਪੀੜੀ ਦਰ ਪੀੜੀ ਚੱਲਦਾ ਜਾ ਰਿਹਾ ਪੀੜੀ ਚੱਲ ਰਹੀ ਹੈ ਇਧਰ ਚਲੀ ਜਾਂਦੀ ਪੀੜੀ ਹੈ ਜੀ ਲੋਕ ਵੱਲੋਂ ਕਿੱਦਾਂ ਦਾ ਪਸੰਦ ਕੀਤਾ ਜਾ ਰਿਹਾ ਲੋਕਾਂ ਨੇ ਬਹੁਤ ਬਹੁਤ ਪਸੰਦ ਕਰਦੇ ਲੋਕ ਆ ਕੇ ਪਕੌੜੇ ਤੁਹਾਡੇ ਪਕੌੜੇ ਖਾਦੇ ਬੜੇ ਜੀ ਰੋਕੀ ਲੇਡੀਜ਼ ਜਨ ਸਾਹ ਦੇ ਇਹ ਤੁਹਾਡੇ ਪਕੌੜੇ ਆਪਣੇ ਪੁਰਾਣੇ ਆ ਕੇ ਖਾਣੇ ਮੈਨੂੰ ਆਏ 20 ਸਾਲ ਹੋ ਗਏ 25 ਸਾਲ ਹੋ ਗਏ ਜਦੋਂ ਆਏ ਤੁਸੀਂ ਪਕੌੜੇ ਬਣਾ ਰਹੇ ਮੈਂ ਹਾਂ ਜੀ ਪਕੌੜੇ ਬਣਾ ਰਹੇ ਸੀ ਜੀ ਇੰਨੇ ਪੁਰਾਣੇ ਐ ਕਿ ਲੋਕਾਂ ਵੱਲੋਂ ਇੰਨੇ ਕਾ ਇਹ ਤੁਹਾਡੇ ਕੋਲੇ ਪਕੌੜੇ ਖਾ ਕੇ ਆਣ ਬੜੀ ਦੂਰ ਆਏ ਸੀ ਪਕੌੜੇ ਖਾਣ ਤੁਹਾਡੇ ਕੋਲ ਫੇਰ ਖਾ ਕੇ ਜਾਂਦੇ ਪਕੌੜੇ ਇੱਥੇ ਆ ਕੇ ਜੀ ਅਸੀਂ ਇੱਥੇ ਹੈਗੇ ਆ 60 ਸਾਲ ਦੇ ਹੋਰ ਨਾ ਇੱਥੇ ਕੋਈ ਆਇਆ ਨਾ ਇੱਥੇ ਹੋਰ ਕੋਈ ਆਏਗਾ ਸਾਡੇ ਕੋਲ ਸਰ ਜਿਹੜੇ ਅਸੀਂ ਪਕੌੜੇ ਤੁਸੀਂ ਦੇਖ ਸਕਦੇ ਹੋ ਫਾਈਨਲ ਜਿਹੜੇ ਬਣ ਕੇ ਆ ਚੁੱਕੇ ਨੇ ਤੇ ਜਿਹੜੇ ਪਕੌੜੇ ਆ ਪਹਿਲਾ ਮਤਲਬ ਤਿਆਰ ਕਰਕੇ ਆ ਕੇ ਦਿੰਨੇ ਉਹ ਜਿਹੜੇ ਕਸਟਮਰ ਦੀ ਡਿਮਾਂਡ ਤੇ ਸੱਚੇ ਅਧੇ ਪੱਕੇ ਕਰਦੇ ਆ ਪਹਿਲੇ ਕੱਚੇ ਅਧੇ ਰੱਖ ਲੈਣੇ ਸੀ ਜੋ ਕਸਟਮਰ ਆਏਗਾ ਅਸੀਂ ਉਸਲੇ ਗਰਮ ਕਰਕੇ ਰਹਿਣੇ ਕੋਈ ਖਾਵੇ ਚਾਹ ਲੈ ਕੇ ਜਾਵੇ ਅਸੀਂ ਉਸਲੇ ਗਰਮ ਕਰਦੇ ਹਾਂ ਪੇਗਾ ਕਰ ਰਿਹਾ ਜਿਹੜਾ ਦਾ ਪਹਿਲੇ ਮੈਨੂੰ ਪਹਿਲੇ ਮੈਨੂੰ ਰਸ਼ ਬਜੰਦਰ ਦਾ ਬਿਆਰ ਅੱਛਾ ਮਤਲਬ ਇੰਨੀ ਜ਼ਿਆਦਾ ਪਸੰਦ ਕਿਤੇ ਜਾਂਦੇ ਵੈਸੇ ਤੁਹਾਡੇ ਇੰਨੇ ਰਸ਼ ਹੁੰਦਾ ਹੈ ਕਿ ਅੱਜ ਜ਼ਿਆਦਾ ਵਸ਼ਾ ਸ਼ੁਰੂਤ ਹੁੰਦਾ ਹੈ ਸ਼ੁਰੂਤ ਹੀ ਕੋਈ ਜਮਾਟੋ ਤੇ ਆ ਰਿਹਾ ਕੁਝ ਵੀ ਕੀ ਤੇ ਆਂਦਾ ਹੈ ਕੋਈ ਕਿਧਰੋਂ ਆ ਰਿਹਾ ਕਿਧਰੋਂ ਪਕੌੜੇ ਸਭ ਪਕੌੜੇ ਲੈ ਕੇ ਜਾਂਦੇ ਨੇ ਮਤਲਬ ਤੁਹਾਡੇ ਪਕੌੜੇ ਪੂਰੇ ਪੰਜਾਬ ਵਿੱਚ ਫੇਮਸ ਹੈ ਮੈਨੂੰ ਕਿਹਾ ਕਈ ਟੀਵੀ ਕਾਏ ਕਲਾਕਾਰ ਹੈ ਮੈਂ ਉਹ ਪਕੌੜੇ ਖਾ ਗਏ ਨੇ ਕਈ ਚਲੇ ਗਏ ਪਕੌੜੇ ਲੈ ਕੇ ਕਿਹੜੇ ਕਲਾਕਾਰ ਆਏ ਨੇ ਮੈਨੂੰ ਕਈ ਕਲਾਕਾਰ ਹੈ ਮੈਂ ਕੋਣ ਉੰਦੇ ਸੌਂਗੇ ਜਿਹੜਾ ਸਾਡੇ ਉਹ ਦੇਖ ਰਹੀ ਹੈ ਆਡੀਅன்ஸ் ਦੇਖ ਰਿਹਾ ਉਹਨਾਂ ਨੂੰ ਪਤਾ ਲੱਗੇ ਕਿ ਤੁਹਾਡੇ ਫੇਮਸ ਪਕੜ ਇੰਨੇ ਫੇਮਸ ਹੈ ਤੇ ਉਹ ਲੋਕ ਕੀ ਦੇਖ ਰਹੇ ਨੇ ਯਾਦ ਨਹੀਂ ਹੈਗਾ ਮੈਨੂੰ ਸਿੰਗਰ ਸੀ ਕਿ ਕੋਈ ਹਾਂ ਨਾਸਿੰਘਾ ਬਈ ਯਾਦ ਹੈਗਾ ਮੈਨੂੰ ਚੜਨੇ ਬਣਾਨੇ ਅਸੀਂ ਪਨੀਰ ਦੀ ਧਨੀਆ ਹਰੀ ਮਚ ਪਿਆਜ਼ ਮੇਥੀ ਆਲੂ ਪਾ ਕੇ ਇਮਲੀ ਪਾ ਕੇ ਬਚੜਨੀ ਅਸੀਂ ਖੱਟੀ ਤਿਆਰ ਕਰਦੇ ਹਾਂ ਮਿੱਠੇ ਜਣੇ ਬਣਾਨੇ ਅਸੀਂ ਗੋੜ ਪਾਈਦਾ ਪਪੜ ਪਾਈਦਾ ਚੱਕਰ ਪਾਈਦੀ ਹੈ ਕਾਲੀ ਮਿਰਚਾਂ ਪਾਈਦਾ ਚਿੱਟਾ ਲੂਣ ਪਾਈਦਾ ਰੰਗ ਪਾ ਕੇ ਫੇਚਣੀ ਤਿਆਰ ਹੁੰਦੀ ਹੈ ਤਾਂ ਮਤਲਬ ਉਹ ਪੂਰਾ ਕਰੋ ਤਰੀਕੇ ਨਾਲ ਵਧੀਆ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਉਹ ਵੀ ਕਰੋ ਕਿ ਫੇਰ ਸਵਾਦ ਚਣੀਆਂ ਸਵਾਦ ਆਏਗਾ ਤਿਆਰ ਕਰਕੇ ਪੂਰੀ ਪੂਰਾ ਸਮਾਨ ਪੈਦਾ ਵੀ ਗਾਹ ਨੂੰ ਸਵਾਦ ਆ ਕੇ ਚਣੀਆਂ ਸਵਾਦ ਆਏਗੀ ਕਿ ਕਲ ਗਾ ਖਾੜੇ ਆਉਂਦੇ ਆ ਤੁਹਾਡੇ ਚਣਨੀ ਖਾਣੇ ਸਪੈਸ਼ਲ ਮooli ਖਾਣਾ ਸਪੈਸ਼ਲ ਕੋਈ ਪਕੌੜੇ ਮooli ਚਣਨੀ ਕੋਈ ਨਹੀਂ ਪੰਦਾ ਸੀ ਜਿਆਦਾ ਮooli ਭਾਗਦੇ ਨੇ ਅਧਰ ਅੱਛਾ ਇਹ ਜਿਹੜੇ ਦਿਖਾ ਰਹੇ ਮooli ਜਿਹੜੀ ਆ ਪਕੌੜਿਆਂ ਦੇ ਨਾਲ ਯੂਜ਼ ਕੀਤੀ ਜਾਂਦੀ ਚਣਨੀ ਜਾਂ ਚਣਨੀ ਮੰਗੇ ਸੀ ਮooli ਨਾਲ ਭਾਗਦੇ ਨੇ ਸਮੋਸੇ ਮੰਗੇ ਤਾਂ ਮooli ਭਾਗਦੇ ਨੇ ਅਸੀਂ ਕੋਈ ਪਕੌੜਾ ਮੈਂ ਕਹਿੰਸੀ ਮੁਲੀ ਬਾਦ ਨੇ ਉਹ ਕਈ ਕਹ ਕਹ ਸੀ ਤੁਹਾਡੇ ਸਪੈਸ਼ਲ ਮੁਲੀ ਖਾਤੇ ਖਾਣ ਆਏ ਜੀ ਬਹੁਤ ਦੂਰੋਂ ਮੁਲੀ ਖਾਣੇ ਤੁਸੀਂ ਮੁਲੀ ਕੀ ਪਾਉਂਦੇ ਮੈਂ ਜੇ ਮੁਲੀ ਖੋਸ਼ੀ ਪਾਣਾ ਦਾ ਸਵਾਦ ਹੈ ਮੁਲੀ ਦਾ ਫੇਮਸ ਮੁਲੀ ਹੈ ਸੋ ਜਿਵੇਂ ਕਿ ਅਸੀਂ ਗੱਲਬਾਤ ਕੀਤੀ ਹੈ ਤੇ ਪਕੌੜਿਆਂ ਦੀ ਗੱਲ ਹੋ ਰਹੀ ਹੈ ਤੇ ਨਾਲ ਚਟਣੀ ਦੀ ਵੀ ਹੋ ਰਹੀ ਹੈ ਪਕੌੜਿਆਂ ਦੇ ਨਾਲ ਨਾਲ ਇਹਦੇ ਜਿਹੜੀ ਚਟਣੀ ਆ ਉਹ ਵੀ ਬੜੀ ਹੀ ਲਾਜਵਾਬ ਆ ਲੋਕ ਜਿਹੜੇ ਆ ਦੂਰੋਂ ਦੂਰੋਂ ਆ ਕੇ ਪਸੰਦ ਕਰਦੇ ਨੇ ਤੇ ਗੱਲ ਕੀਤੀ ਜਾਵੇ ਕਲਾਕਾਰਾਂ ਦੀ ਕਲਾਕਾਰ ਵੀ ਇੱਥੇ ਕੋਲ ਆ ਕੇ ਤੇ ਚਟਣੀ ਦਾ ਤੇ ਪਕੌੜਿਆਂ ਦਾ ਸਵਾਦ ਲੈਂਦੇ ਨੇ ਤੇ ਤੁਹਾਨੂੰ ਵੀ ਹੈ ਤੁਸੀਂ ਵੀ ਹੋਜ ਪਕੌੜੇ ਤੇ ਚਟਨੀ ਦੇ ਸ਼ੌਕੀਨ ਤੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸੋ ਤੇ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਦ ਸਿਟੀ ਹੈਡਲਾਈਟਸ